ਅੱਜ ਆਪਾਂ ਉਹ ਇੱਕ ਵੀਡੀਓ ਦੀ ਬਾਹਲੀ ਚਰਚਾ ਹੋਈ ਜਾਂਦੀ ਆ, ਜਿਹਦੇ ਵਿੱਚ ਕਿਹਾ ਜਾਂਦਾ ਵੀ ਡਰਾਈਵਰ ਨੇ ਭੁੱਕੀ ਖਾ ਕੇ ਘਰ 'ਚ ਟਰੱਕ ਮਾਰਿਆ। ਉਹ ਦੋਵੇਂ ਵੀਰ ਆਪਣੇ ਆਮਣੋ ਸਾਹਮਣੇ ਬੈਠੇ ਨੇ, ਆਪਾਂ ਪੁੱਛਦੇ ਹਾਂ ਵੀ ਕੀ ਗੱਲਬਾਤ ਹੋਈ। ਹਾਂਜੀ।
ਗੱਲ ਹੀ ਕੁਛ ਨਹੀਂ, ਫੇਸਬੁੱਕ ਤੇ ਬਣਿਆ ਹੋਇਆ ਸਾਡਾ ਪੇਜ।
ਅੱਛਾ ਜੀ।
ਅਸੀਂ ਐਂ ਤੁਰਦੀ ਫਿਰਦੀ ਖਬਰ ਦੇ ਮਸਾਲਾ ਜਿਹਾ ਲਾ ਕੇ ਛੱਡ ਦਿੰਨੇ ਆ।
ਅੱਛਾ ਜੀ।
ਊਂ ਤਾਂ ਕੋਈ ਸਾਨੂੰ ਗੱਲ ਔੜਦੀ ਨਹੀਂ, ਐਨੇ ਨਾਲ ਚਾਰ ਪੈਸੇ ਬਣ ਜਾਂਦੇ ਨੇ।
ਠੀਕ ਹੈ ਜੀ।
ਲੱਗ ਗਿਆ ਤੀਰ, ਨਹੀਂ ਤੁੱਕਾ ਤਾਂ ਹੈਗਾ ਹੀ ਆ।
ਅੱਛਾ ਜੀ।
ਨਹੀਂ, ਤੂੰ ਤਾਂ ਕਹਿਤਾ ਵੀ ਲੱਗ ਗਿਆ ਤੀਰ ਨਾਲ ਤੁੱਕਾ ਹੈ। ਸਾਡੀ ਪਤਾ ਡਰਾਈਵਰਾਂ ਦੀ ਕਿੰਨੀ ਛਵੀ ਖਰਾਬ ਹੁੰਦੀ ਹੈਗੀ। ਪਹਿਲਾਂ ਗੱਲ ਕਰਨ ਤੋਂ ਪਹਿਲਾਂ ਸੋਚਿਆ ਕਰੋ ਵੀ ਇਹ ਗੱਲ ਜਾਊ ਕਿੱਥੇ। ਜੇ ਅਸੀਂ 10 ਦਿਨ ਗੱਡੀਆਂ ਖੜੀਆਂ ਕਰਦੇ, ਤੁਹਾਡੇ ਸੀਟ ਆਜੂ ਨੱਕ ਨੱਕ ਵਿੱਚ ਦੀ। ਬਈ ਮੈਂ ਤੈਨੂੰ ਕਹਿ ਦੇਣਾ, ਲੈ ਤੂੰ ਮੋਟਰਸਾਈਕਲ ਉਹਦੇ ਵਿੱਚ ਮਾਰ ਖੰਭੇ 'ਚ, ਤੈਨੂੰ ਮੈਂ 50,000 ਰੁਪਏ ਵੀ ਦਿੰਨਾ ਨਾਲ, ਤੂੰ ਮਾਰੇਂਗਾ ਬਾਈ?
ਕੋਈ ਨਹੀਂ ਬਾਈ, ਮੇਰੇ ਤੋਂ ਗਲਤੀ ਨਾਲ ਭਕਾਈ ਵੱਜ ਗਈ ਯਾਰ।
50 ਸਾਲ ਹੋ ਗਏ ਬਾਈ ਗੱਡੀਆਂ ਚਲਾਉਂਦਿਆਂ ਨੂੰ ਯਾਰ। ਹੁਣ ਇੱਕ ਮਿੰਟ ਬਾਈ, ਟਰੱਕ ਚਾਹੇ ਆਪਣਾ ਘੋੜਾ, ਇਹਦਾ ਐਕਸੀਡੈਂਟ ਕਦੇ ਹੋ ਜੇ ਬਾਈ ਕੁਦਰਤੀ ਹਨਾ, ਆਪਾਂ ਤਾਂ ਕਹਿੰਦੇ ਵੀ ਨਹੀਂ ਹੋਣਾ ਚਾਹੀਦਾ ਯਾਰ। ਆਪਣੀਆਂ ਜਿਹੜੀਆਂ ਕਾਰਾਂ ਨੇਗੀਆਂ, ਉਹਦੇ ਰੋਜ਼ 10-10 ਐਕਸੀਡੈਂਟ ਹੁੰਦੇ ਨੇ, ਫਿਰ ਉਹ ਭੁੱਕੀ ਖਾ ਕੇ ਚਲਾਉਂਦੇ ਨੇ ਯਾਰ।
ਬਾਈ ਤੂੰ ਬੈਠਾ ਮੇਰੇ ਲਵੇ ਗਵਾਹ, ਮੇਰੀ ਬਹੁਤ ਘੰਡ ਝਾੜ ਹੋ ਗਈ, ਅੱਗੇ ਤੋਂ ਨਹੀਂ ਕਹਿੰਦਾ ਯਾਰ।
ਹੈਂ, ਕਿਹਦਾ ਚਿੱਤ ਕਰਦਾ? ਹੁਣ ਗੱਡੀ ਫੁੱਟ ਗਈ ਬਾਈ, ਵਰਕਸ਼ਾਪ 'ਚ ਮਿਸਤਰੀ ਦੇ ਇੱਕ ਮਹੀਨਾ ਖੜੀ ਰਹੂਗੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਛੱਡੋ ਹਨਾ, ਹੱਥ ਮਿਲਾਓ ਦੋਨੇ ਯਾਰ, ਬੰਦਾ ਗਲਤੀਆਂ ਦਾ ਪੁਤਲਾ।
ਹੱਥ ਯਾਰ ਇਹ ਗਾਹਾਂ ਤੋਂ ਫੇਰ ਪਾਊਗਾ।
ਉਹ ਕੋਈ ਨਹੀਂ ਵੀਰੇ ਯਾਰ, ਮੇਰੇ ਤੋਂ ਗਲਤੀ ਹੋ ਗਈ, ਮੈਂ ਮਾਫੀ ਮੰਗਦਾ।
ਚਲੋ ਕੋਈ ਗੱਲ ਨਹੀਂ ਵੱਡੇ ਭਾਈ, ਹੱਥ ਮਿਲਾ ਲਓ ਯਾਰ ਹਨਾ। ਬੰਦਾ
ਗਾਹਾਂ ਤੋਂ ਤਾਂ ਨਹੀਂ ਪਾਉਂਦਾ?
ਨਹੀਂ ਵੀਰੇ, ਜਮੀ ਨਹੀਂ ਪਾਉਂਦਾ ਯਾਰ। ਆ ਬਾਈ ਯਾਰ ਫੋਨਾਂ ਬਾਰੇ ਵੀ ਬੋਲਦੀ ਯਾਰ, ਮੈਂ ਤਾਂ ਤੰਗ ਆਇਆ ਪਿਆ, ਮੈਨੂੰ ਲੋਕ ਫੋਨ ਕਰਨ ਨੂੰ ਨਹੀਂ ਹਟਦੇ ਯਾਰ।
ਚੱਲ।